ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ।
ਪਾਣੀ ਚੱਲਣਾ ਕੋਈ ਨਹੀਂ ਆਇਆ, ਦੁੱਧ ਜੰਮੇ ਵਿੱਚ ਦੁੱਧ ਇਹਦਾ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ, ਤਿੰਨੇ ਸੂਈਆਂ ਸਵਾਈਆਂ, ਤੇ ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ। ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਮੈਂ ਨਾ ਬਾਬੇ ਸ਼ਹੀਦਾਂ ਦੀ ਇੰਨੀ ਕਿਰਪਾ ਜੇ, ਵਧੀਆ ਮਹਾਰਾਜ ਦੀ ਕਿਰਪਾ ਹੋਣੀ ਜੀ।
ਚਲੋ ਕਿਰਪਾ ਹੀ ਬਣਾਈ ਰੱਖੇ ਬਾਬਾ ਦੀਪ ਸਿੰਘ।
ਹਾਂਜੀ,
ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
9819655751।
ਠੀਕ ਆ ਜੀ ਬਾਈ।
ਚੜ੍ਹਦਾ ਲਹਿੰਦਾ ਪੰਜਾਬ।
ਠੀਕ ਆ, ਠੀਕ ਆ। ਲਓ ਜੀ, ਆ ਚੈੱਕ ਕਰ ਸਕਦੇ, ਬਹੁਤ ਹੀ ਸ਼ੌਂਕ ਨਾਲ ਬਾਈ ਨੇ ਬਣਾਇਆ। ਤੇ ਬਾਈ ਆ ਝੋਟੀ ਬਾਰੇ ਦੱਸਿਓ।
ਤੇ ਬਾਕੀ ਬੇਨਤੀ ਬਾਈ ਜੀ ਆਪਣੀ ਇਹ ਆ, ਸੂਈ ਆ ਆਪਣੀ, ਦੋ ਡੰਗ ਚੋਣ, ਆਪਣੀ ਤਿੰਨ ਡੰਗ ਚੋਣ।
ਅੱਛਾ ਜੀ। ਹਾਂਜੀ।
ਆਨਲਾਈਨ ਜਾਊਗੀ, ਥਣਾਂ ਦੀ ਭੂਰ ਛੰਟੇ ਦੀ ਕੋਈ ਦੁੱਧ ਪਾ ਦਾ ਪਤਾ ਫਰਕ ਪੈ ਜੇ ਭਾਜੀ, ਉਹਦੀ ਮੈਂ ਗਰੰਟੀ ਦੇ ਦਿੰਦਾ।
ਅੱਛਾ ਜੀ।
ਹਨਾ, ਆਹ ਸੂਈ ਆ, ਇਹ ਕਿਸੇ ਘਰ ਜਾ ਕੇ, ਸਾਡੇ ਘਰ ਪਹਾੜੇ ਦੇ ਕਿਸੇ ਘਰ ਜਾ ਕੇ ਟੀਕਾ ਲਵਾ ਦੀ ਆਪਾਂ। ਪਹਿਲੋਂ ਗੱਲਾਂ ਸਾਰੀਆਂ ਭਾਜੀ, ਜਿਹੜੀ ਆਪਾਂ ਕਿਸੇ ਨੂੰ ਕੱਲ ਨੂੰ ਮਾੜੀ ਚੰਗੀ ਕਹਿਣੀ ਆ, ਉਹ ਆਪਾਂ ਫੋਨ ਦੇ ਵਿੱਚ ਸਭ ਕੁਝ ਵੀਡੀਓ ਆਉਣ ਡਈ ਆ।
ਬਿਲਕੁਲ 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 ਜੀ। ਹਾਂਜੀ।
ਕੱਲ ਨੂੰ ਮਾੜੀ ਚੰਗੀ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ।
ਨਹੀਂ, ਬਿਲਕੁਲ ਬਿਲਕੁਲ ਜੀ, ਸਭ ਕੁਝ ਠੀਕ ਹੈ, ਠੀਕ ਹੈ ਜੀ।
ਦੁੱਧ ਪਾ ਤੇ ਪਾ ਦਾ ਫਰਕ ਪੈਂਦਾ ਹਰ ਇੱਕ ਦਾ ਭਾਜੀ। ਹਾਂ, ਇਹ ਭਾਈ ਪਰਸੋਂ ਸੂਈ ਜੀ, ਕੱਟੀ ਮਗਰ ਇਹਦੇ।
ਬਾਈ ਦੱਸਿਓ ਝੋਟੀ ਬਾਰੇ। ਅੱਛਾ ਜੀ। ਠੀਕ ਹੈ ਜੀ।
ਦੇਖੋ 9 ਕਿਲੋ ਬੋਲਾ ਉਹ ਲੀਟਰ ਮਾਰ ਕੇ।
ਲਓ ਜੀ, 9 ਲੀਟਰ ਜਿਹੜਾ ਬੋਲਾ, ਜੈਡ ਬਲੈਕ, ਪੂਛ ਤੱਕ ਜਿਹੜੇ ਵਾਲ ਇਹਦੇ ਸਾਰੇ ਕਾਲੇ ਆ।
ਪਿੱਛੇ ਆ ਜਾ।
ਬਾਕੀ ਖੋਲ ਕੇ ਵਿਖਾਉਂਦੇ ਹੁਣ ਆਪਾਂ ਤੁਹਾਨੂੰ।
ਆਹ ਕੱਟੀ ਜੇ ਮਗਰ।
ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੇ ਫੀਮੇਲ ਕਾਫ ਆ ਗਿਆ ਜੀ ਪਿੱਛੇ ਦੇ। ਕਰੋ ਜੀ ਚੈੱਕ। ਸੂਆ ਭਾਜੀ?
ਹਾਂਜੀ, ਸੂਆ ਵੀ ਜੀ ਦੂਜਾ ਝੋਟੀ ਸੂਈ ਜੇ।
ਸੂਆ। ਠੀਕ ਹੈ, ਠੀਕ ਹੈ।
ਇਹ ਵੀਰ ਜੀ ਆਪਾਂ ਗਰੰਟੀ ਨਾਲ ਝੋਟੀ ਦਵਾਂਗੇ, ਗਰੰਟੀ ਦੇ ਨਾਲ, ਭਾਵੇਂ ਸਾਡੇ ਕੋਲ ਲਿਖਤੀ ਰੂਪ ਕੋਲ ਲਿਖ ਲੈ ਛਡਾਉਂਦੇ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
14-15 ਕਿਲੋ ਦੀ ਗਰੰਟੀ ਆਪਾਂ ਦਵਾਂਗੇ ਲਿਖ ਕੇ, ਜਿੱਧਰ ਝੋਟੀ ਮੈਲੇ ਚੱਲ ਪਈ।
ਅੱਛਾ ਜੀ। ਠੀਕ ਹੈ। ਲਓ ਜੀ, 14-15 ਲੀਟਰ ਦੁੱਧ ਭਰੂਗੀ ਕਰਮ ਵਾਲੀ ਤੇ ਕੱਦ ਕਾਠ ਵੀ ਚੰਗਾ ਆ ਗਿਆ ਵਾ।
ਹਾਂ,
ਤੇ ਪਿੱਛੇ ਫੀਮੇਲ ਕਾਫ ਆ, ਉਹ ਵੀ ਐਨ ਜੈਡ ਬਲੈਕ ਆ ਗਿਆ ਵਾ।
ਇਹ ਮਾੜਾ ਬੱਚਾ ਵੀ ਲਾ ਖਿਲਾ ਦੇ ਭਾਈ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ।
ਛੱਡ ਵੀਰ, ਬੱਚਾ ਛੱਡ, ਛੱਡ ਦੇ, ਛੱਡ ਦੇ।
ਆ ਵੇਖੋ,
ਲਿਆ ਸੱਤੇ ਬਾਲਟੀ ਲਿਆ ਪੁੱਤ ਓਏ।
ਪਰਾਂ ਕਰ ਮਾਰੀਏ, ਲੈ ਲੈ ਇੱਧਰ
ਲਓ ਜੀ, ਇਹਦੀਆਂ ਆਪਾਂ ਲਾਈਵ ਤੁਹਾਨੂੰ ਧਾਰਾਂ
ਧਿਆਨ ਨਾਲ।
ਸੁਮਾ
ਚਵਾਈ ਤੇ ਪਸਮਾ ਜਿਹੜਾ ਲਾਈਵ ਵੀਡੀਓ ਦੇ ਵਿੱਚ ਦਿਖਾ ਦਿੰਨੇ ਆ।
ਕੋਈ ਆਹ ਮੇਰੇ ਬੈਗ ਸਮਾਨ ਯਾਰ।
ਰੈਗੂਲਰ ਚੱਲਣਾ ਕੰਮ।
ਇੱਕ ਰੰਗ ਕਾਲੀ ਭਾਈ, ਪੂਛ ਤੱਕ ਵੇਲੋ, ਇੱਕ ਕੋਈ ਚਿੱਟਾ ਵਾਲ ਕਰ ਜੇ ਪਤਾ ਵੀ ਲੱਗੂਗਾ।
ਨਹੀਂ, ਜੈਡ ਬਲੈਕ ਪਿਓਰ ਪੂਛ ਤੱਕ ਜਿਹੜੇ ਆਪਾਂ ਪਹਿਲਾਂ ਹੀ ਕਹਿ ਤਾ ਵਾ ਬਾਈ ਜੈਡ ਬਲੈਕ ਆ।
ਤੇ ਝੋਟੀ ਭਾਈ ਗਰੰਟੀ ਤੇ ਆਈ ਬੰਦਿਆਂ ਕੋ, ਗਰੰਟੀ ਤੇ ਆਈ,
ਅੱਛਾ ਜੀ।
ਫੜੀ।
14 ਕਿਲੋ ਦੁੱਧ ਦੀ ਗਰੰਟੀ ਜਿੱਦਣ ਝੋਟੀ ਮੈਲੇ ਤੇ ਆ ਗਈ।
ਅੱਛਾ ਜੀ।
ਹਾਂ, ਇਹਦੀ ਹੁਣ ਵੀ ਝੋਟੀ ਦੀ 1.5 ਕਿਲੋ ਤੋਂ ਵੱਧ 2 ਕਿਲੋ ਦੇ ਗਾੜ ਹੀ ਗਾੜ ਇਹਦੀ।
ਠੀਕ ਹੈ, ਠੀਕ ਹੈ। ਅੱਛਾ ਜੀ, ਇਸ ਟਾਈਮ ਹੀ
ਹਾਂ, 3 ਕਿਲੋ ਘਰ ਵਾਲੇ ਗਾੜ ਆਂਦੇ ਸੀ, ਚੋਂਦੀ ਗਾੜ ਹੋਊਗੀ 3 ਕਿਲੋ ਸੱਜੇ ਜਦੋਂ ਦੁੱਧ ਤੇ ਆ ਗਈ ਜਿੱਦਣ।
ਦੁੱਧ ਤੇ ਆ ਗਈ ਜਿੱਦਣ।
ਹਾਂ
ਠੀਕ ਆ। ਲਓ ਜੀ, 3 ਲੀਟਰ ਜਿਹੜਾ ਗਾੜ ਹੀ ਗਾੜਿਆ ਤੇ ਅੱਗੇ ਬਾਕੀ ਉਹ ਵੀ ਪਹਿਲੇ ਸੂਏ ਦਾ, ਹੁਣ ਦੂਜੇ ਸੂਏ ਚੱਲਣ ਦੀ ਆ ਕਰਮ ਵਾਲੀ। ਕੋਈ ਚੰਗੀ ਸਾਂਭ ਕਰੂਗਾ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ।
ਭਾਈ, ਸਾਹਮਣੇ ਦੁੱਧ 14 ਕਿਲੋ ਦੇ, ਜੇ ਆਪਾਂ ਕਹੀਏ ਤੂੜੀ ਸੁੱਕੀ ਪਾ ਕੇ ਆਟਾ ਪਾ ਦਈਏ, ਉਹ ਚ ਨਹੀਂ ਮੰਗਿੰਦਾ।
ਅੱਛਾ ਜੀ। ਬਿਲਕੁਲ ਬਿਲਕੁਲ ਜੀ। ਚਲੋ ਬੰਦ ਬਾਈ ਜੀ।
ਇਹ ਗਾੜੀ ਬੰਨ, ਗਾੜੀ ਬੰਨ ਕੋਈ
ਲਓ ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ ਤੁਹਾਨੂੰ। ਥਣਾਂ ਦਾ ਪਸਮਾ ਜਿਹੜਾ ਬਹੁਤ ਹੀ ਚੰਗਾ ਕੱਢਿਆ ਕਰਮ ਵਾਲੀ ਨੇ।
ਉਹ ਪਸਮ ਲੈਂਦੇ ਖੋਲ ਕੇ ਰਾ।
ਓ ਵਾਹਿਗੁਰੂ।
ਠੀਕ ਹੈ ਜੀ।
ਲੋ ਪਸਮ ਲੈਂਦੇ ਪੂਰੀ ਖੋਲ ਆਵੇ, ਖੋਲ ਲਿਆਓ, ਫੋਨ ਲਿਆਓ ਸਮਾਨ ਲਾਗੇ।
ਕੋਈ ਨਹੀਂ, ਕੋਈ ਨੀ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ, ਪਸਮਾ ਜਿਹੜਾ ਬਹੁਤ ਹੀ ਚੰਗਾ ਹੈ ਨਾ, ਕਿੱਲੇ ਕੜਮਾ ਪਸਮਾ ਵਾ। ਤੇ ਬਾਕੀ ਹੁਣ ਧਾਰਾਂ ਧੁਰਾਂ ਮਾਰ ਕੇ
ਠੀਕ ਹੈ ਵੀਰ ਜੀ।
ਠੀਕ ਹੈ।
ਜਿਹੜੀਆਂ ਲਾਈਵ ਹੀ ਦਿਖਾ ਦਿੰਦੇ ਆ। ਲਓ ਜੀ, ਅਗਲੇ ਥਣਾਂ ਦੀ ਚਵਾਈ ਹੈ, ਤੁਸੀਂ ਚੈੱਕ ਕਰ ਸਕਦੇ ਬਿਲਕੁਲ ਜਿਹੜੀਆਂ ਸਾਫ਼ ਧਾਰਾਂ ਐਨ ਗੋਲ ਧਾਰ ਆ।
ਮਗਰਲੇ ਥਣਾਂ ਦੀਆਂ। ਪੂਰੀ।
ਸਾਰੀ ਸਾਰੀ ਚੋਂ ਤੇ ਸਾਰੀ ਚੋਣੀ ਜੇ?
ਹਾਂਜੀ।
ਚੋ ਦੋ ਫਿਰ।
ਇੱਧਰ ਆ ਜਾ। ਹੌਲੀ।
ਆਹ ਲਓ ਵੀਰ ਜੀ ਗਾੜ।
ਠੀਕ ਹੈ ਜੀ। ਲਓ ਜੀ, ਆ ਮਗਰਲੇ ਥਣਾਂ ਦੀ ਚਵਾਈ ਜੇ, ਬਿਲਕੁਲ ਇਹ ਵੀ ਸਾਫ਼ ਧਾਰ ਆ, ਐਨ ਮੋਟਰ ਵਾਲਾ ਹੀ ਹਿਸਾਬ ਲੱਗਾ ਪਿਆ ਵਾ ਕਰਮ ਵਾਲੀ ਨੂੰ।
ਛੱਡ ਦੇ ਬੱਚੇ ਨੂੰ।
ਹਾਂਜੀ।
ਬੱਚੇ ਨੂੰ ਛੱਡ ਦਈਏ।
ਆਹ ਛੱਡ ਦੇ ਬੱਚਾ ਯਾਰ। ਆ ਲਓ ਵੀਰ ਜੀ।
ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ। ਠੀਕ ਹੈ ਜੀ।
ਆਇਓ ਅਗਲੇ ਥਣਾਂ ਵਿੱਚ ਦੁੱਧ ਫੇ ਵੀ ਛੱਡਦਾ ਮੈਂ ਥੱਲੇ ਬੱਚੇ ਨੂੰ।
ਕੋਈ ਨਹੀਂ, ਕੋਈ।
ਠੀਕ ਹੈ, ਠੀਕ ਹੈ।
ਮੇਰੇ ਘਰ ਵੀਰ ਜੀ 9 ਕਿਲੋ ਨੇ 8 ਕਿਲੋ ਪਾਣੀ ਦਾ ਠੰਡਾ ਦੁੱਧ, ਭਾਵੇਂ 4 ਡੰਗ ਬੋਲਾ ਬਣੂ ਤੇ ਰਹਿ ਜੇ, ਤੇ ਬੋਲਾ ਨਾ ਬਣੂ ਤੇ ਨਾ ਕਰੇ।
ਅੱਛਾ ਜੀ।
ਜੇ ਬੋਲੀ ਬੰਦੀ ਉਹ ਤੇ ਰਹਿ ਜੇ, ਨਹੀਂ ਰਹਿਣ ਦੇ।
ਠੀਕ ਹੈ, ਠੀਕ ਹੈ।
ਕੱਚਾ ਦੁੱਧ ਜੇ ਮਲਾਏ।
ਠੀਕ ਹੈ ਬਾਈ ਜੀ, ਮੁੱਲ ਇਹਦਾ ਫਿਰ?
ਆਓ ਵੀਰ ਜੀ ਯਾਰ।
ਲੈ ਜਾ ਵੀਰ, ਲੈ ਜਾ, ਦੁੱਧ ਲੈ ਜਾ।
ਇਹਦਾ ਮੁੱਲ ਵੀਰ ਜੀ 95,000 ਰੁਪਈਆ ਕਰਦਾ ਜੀ।
ਅੱਛਾ ਜੀ।
ਦੇਣੀ ਮੈਂ 93,000 ਦੀ ਜੀ।
ਅੱਛਾ ਜੀ।
2000 ਰੁਪਈਆ ਛੋਟ ਕਰਦਾ ਜੀ।
ਠੀਕ ਹੈ। ਲਓ ਜੀ, 93,000 ਦੀ ਬਿਲਕੁਲ।
92,000 ਦੀ ਯਾਰ ਦੇ।
ਭਾਜੀ ਹਾਂ ਨਾ ਹੀ ਪੂਰੇ 90,000 ਦੀ ਝੋਟੀ ਦੇਣੀ ਜੇ,
ਠੀਕ ਜੀ।
ਅੱਛਾ ਜੀ।
ਜਿਹ 'ਚੋਂ 200 ਰੁਪਏ ਛੋਟ ਹੋਣਾ ਬਸ।
ਠੀਕ ਹੈ, ਠੀਕ ਹੈ, ਠੀਕ ਹੈ।
ਮੇਰਾ ਵੀ ਕੋਈ 85 86 87 ਦਾ ਫੋਨ ਭਾਵੇਂ ਨਾ ਹੀ ਕਰੇ ਮੇਰਾ ਭਰਾ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਆ।
ਦੁੱਧ ਜਿੱਦਣ ਭਾਈ ਚੱਲ ਗਈ ਮੈਲੇ ਦੁੱਧ 14 ਕਿਲੋ ਦੁੱਧ ਚ ਵਧੂਗੀ।
ਅੱਛਾ ਜੀ।
ਹਾਂ, ਇਹ ਬੂਰੀ ਆ ਗਈ ਜੇ।
ਠੀਕ ਹੈ ਬਾਈ, ਦੂਜੇ ਨੰਬਰ ਤੇ ਕਿਵੇਂ ਆ ਗਈ ਪੂਰੀ? ਅੱਛਾ ਜੀ।
ਇਹਨੂੰ ਭਾਈ 15 ਤੋਂ 20 ਦਿਨ ਟੀਕਾ ਭਰਾਈ ਨੂੰ ਹੋ ਗਏ ਜੇ।
ਅੱਛਾ ਜੀ।
ਆ ਭਾਈ ਇਹਦੀਆਂ ਤੇ ਕਈ ਬੰਦੇ ਕਹਿੰਦੇ ਭੁਲੇਖੇ 'ਚ ਭਾਜੀ 40 ਦਿਨ ਹੋ ਗਏ ਜੇ ਕਿ 35 ਦਿਨ ਹੋ ਗਏ ਜੇ, 15 ਤੋਂ 20 ਦਿਨ ਟੀਕਾ ਭਰਾਈ ਨੂੰ ਹੋਏ ਜੇ।
ਅੱਛਾ ਜੀ। ਹਾਂਜੀ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਜਿਹੜੇ ਵੀਰ ਕੋਲ ਲਈ ਨਾ ਦੱਸਾਂ ਕਿਉਂ, ਅਗਲੇ ਮੁੜ ਕੇ ਭਾਈ ਟੀਚਰਾਂ ਕਰਦੇ ਆ, ਆਂਦੇ ਅਸੀਂ ਇਹਨੂੰ 15 ਦਿਨ ਕਹੀਏ, ਇਹ ਜਾ ਕੇ ਡੇਢ ਮਹੀਨਾ ਕਹਿਣ ਡਿਆ ਵਾ।
ਅੱਛਾ ਜੀ। ਹਾਂਜੀ।
ਕੀ ਕੀ ਪਤਾ ਸਾਡੇ ਕੋਲ ਨਹੀਂ ਮਾਲ ਮੁੜ ਕੇ ਲੈਣਾ ਹੁੰਦਾ ਭਾਜੀ।
ਅੱਛਾ ਅੱਛਾ। ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਉਹਦੇ ਜੇ ਸਾਨੂੰ ਝੂਠ ਮਾਰਦਾ ਤਾਂ ਸਾਡੇ ਡੰਗਰ ਖੜ ਕੇ ਕਿਹਦਾ ਕਿੰਨਾ ਝੂਠ ਮਾਰਦਾ ਏ।
ਕਿੰਨਾ ਕੁ ਝੂਠ ਮਾਰਦਾ।
ਠੀਕ ਹੈ ਗੱਲ।
ਹਾਂਜੀ ਹਾਂਜੀ।
ਇਹਨੂੰ 15 ਤੋਂ 20 ਦਿਨ ਬਣੀ ਹੋਏ ਜੀ।
ਅੱਛਾ ਜੀ।
ਦੁੱਧ ਕੋਲ ਲੀਟਰ ਆਪਾਂ 6 ਕਿਲੋ ਹੋਊਗਾ ਜੀ, ਪਰ ਉਹ 7 ਕਿਲੋ ਆਪਾਂ 6 ਕਿਲੋ ਕਰਕੇ ਦਵਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ।
ਦੋਵੇਂ ਟਾਈਮ ਸਾਡੇ ਕੋਲ ਪਹਾੜੇ ਦੀ ਮਿਲਦੀ ਏ, ਕਿਸੇ ਦੇ ਘਰ ਜਾ ਕੇ ਵੀਰ ਜੀ ਟੀਕਾ ਲਵਾ ਸਕਦੀ ਏ।
ਅੱਛਾ ਜੀ। ਠੀਕ ਹੈ ਜੀ।
ਸਿੱਧੀ ਗੱਲ ਆਪਾਂ ਗੱਲ ਦੱਸੀ ਚੰਗੀ ਹੁੰਦੀ ਆ, ਮੁੜ ਕੇ ਜਿਹੜੀ ਓਲਾ ਛੱਪਾ ਰੱਖਣਾ ਭਾਜੀ ਮਾੜਾ ਗੱਲ ਆ।
ਨਹੀਂ ਨਹੀਂ, ਮਾੜੀ ਗੱਲ ਹੈ। ਲਓ ਜੀ, ਕਰ ਸਕਦੇ ਤੁਸੀਂ ਚੈੱਕ ਫੇਸ ਕੁਆਲਿਟੀ, ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਵਾ, ਨੀਲੀ ਬੂਰੀ ਦੇ ਵਿੱਚ ਆਉਂਦੀ ਆ।
ਇੱਕ ਰੰਗ ਝੋਟੀ ਸੋਹਣੀ ਵੇਖੋ ਪੂਰੀ।
ਬਾਕੀ ਹੈ ਵੀ ਤਿਲਾਂ ਵਾਲੀ ਤੇ ਸਫਾਈਆਂ ਸਫਾਈਆਂ ਜਿਹੜੀਆਂ ਬਹੁਤ ਹੀ ਜ਼ਿਆਦਾ ਆ ਗਈਆਂ ਵਾ ਤੇ ਥਣ ਵੀ ਨੋਕ ਵਾਲਾ ਲੱਗਾ ਪਿਆ ਕੱਲਾ ਕੱਲਾ।
ਇਹ ਨੀ ਕੋਈ ਲੱਤਾਂ ਮਾਰਨ ਵਾਲੀ ਵੇਖੋ, ਏਦਾਂ ਹੀ ਭਾਵੇਂ ਵੇਖੋ, ਏਦਾਂ ਹੀ ਬਹਿ ਜਾਓ, ਏਦਾਂ ਹੀ ਡਰਦੀ ਤੁਹਾਡੇ ਕੈਮਰੇ ਤੋਂ, ਕੈਮਰੇ ਤੋਂ ਡਰਦੀ।
ਅੱਛਾ ਜੀ। ਠੀਕ ਹੈ, ਠੀਕ ਹੈ।
ਲੋ ਲੋ, ਓਹੋ ਚਲੋ ਓ ਤੋੜਦਾ ਏ ਮੰਨ ਗਏ ਫੜ।
ਬੰਦ। ਨਹੀਂ ਨਹੀਂ, ਕੋਈ ਨਹੀਂ, ਬੰਦ ਹੋ, ਬੰਦ ਹੋ।
ਮਾਰਦੇ ਕੁੜੀਏ।
ਇਹ ਡਰਦੀ ਯਾਰ ਬੜੀ, ਕੈਮਰੇ ਤੋਂ ਡਰੀ ਜਾਂਦੀ।
ਕੋਈ ਨਹੀਂ, ਕੋਈ ਨਹੀਂ,
ਲਓ ਜੀ, ਦੁੱਧ ਜਿਹੜਾ ਇਹਦੇ ਕੋਲ ਇਸ ਟਾਈਮ ਜਿਹੜਾ 6 ਲੀਟਰ ਜਿਹੜਾ ਬਿਲਕੁਲ ਗਰੰਟੀ ਵਾਲਾ ਵਾ।
ਏਦਾਂ ਹੀ ਵੀਰ ਜੀ ਮਿਲਦੀ, ਏਦਾਂ ਹੀ ਲਓ, ਏਦਾਂ ਹੀ ਤੁਹਾਡੇ ਕੋਲ ਡਰੀ ਜਾਂਦੀ ਥੋੜੀ ਕੈਮਰੇ ਤੋਂ।
ਠੀਕ ਹੈ, ਠੀਕ ਹੈ। ਚਲੋ ਕੋਈ ਗੱਲ ਨਹੀਂ, ਕੋਈ ਨਹੀਂ।
ਕੋਈ ਨਹੀਂ, ਕੋਈ।
ਇਹਦਾ ਮੁੱਲ ਬਾਈ ਜੀ?
ਇਹ ਭਾਈ 60,000 ਦੀ ਹਾਂ ਨਾ ਦਵਾਂਗੇ, ਸਿਰਫ 1000 ਰੁਪਇਆ ਛੋੜ ਦਵਾਂਗੇ, 59,000 ਦੀ ਭਾਜੀ ਹਾਂ ਨਾ ਦੇ ਦਈਏ।
ਅੱਛਾ ਜੀ। ਠੀਕ ਹੈ। ਲਓ ਜੀ, ਨੀਲੀ ਤੇ ਬੂਰੀ।
ਮੇਰੇ ਘਰ ਭਾਈ ਕੋਈ 2 ਡੰਗ ਚ ਹੋਵੇ, ਕੋਈ 3 ਡੰਗ ਚ ਹੋਵੇ, ਦੁੱਧ 6 ਕਿਲੋ ਹੋਊਗਾ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, 6 ਲੀਟਰ ਜਿਹੜਾ ਦੁੱਧ ਐਨ ਬਿਲਕੁਲ ਤਿਆਰ ਆ ਤੇ ਪਹਿਲਾ ਸੂਆ ਸੂਈ ਕਰਮ ਵਾਲੀ।
ਹਾਂ, ਪਹਿਲਾ ਸੂਆ ਕੱਟੀ ਜੇ,
ਕਿੰਨੇ ਦੀ ਆ?
1000 ਘੱਟ ਸਕਦੀ,
69000 ਦੀ।
ਦੋ ਦੋ 58 ਦੀ ਦਈਏ ਨਾ।
59,000 ਦੀ, 58 ਹੀ ਦੇ ਦੀ। ਚਲੋ
ਠੀਕ ਹੈ। ਲਓ ਜੀ, 58,000 ਦੀ ਜੇ, ਬਿਲਕੁਲ ਹੀ ਨਾਰਮਲ ਰੇਟ ਆ।
ਭਾਈ ਝੋਟੀ ਬੂਰੀ ਤਿਲਾਂ ਵਾਲੀ, ਕੋਈ 55 56 ਵਾਲਾ ਭਾਈ ਮੁੜ ਕੇ ਕੋਈ ਮੇਰਾ ਭਰਾ ਵੀਡੀਓ ਸੁਣ ਲਿਆ, 55 56 ਵਾਲਾ ਮੇਰਾ ਵੀਰ ਹੱਥ ਜੋੜ ਕੇ ਬੇਨਤੀ ਫੋਨ ਕਰੇ ਨਾ ਭਾਵੇਂ ਨਾਲ।
ਬਿਲਕੁਲ ਬਿਲਕੁਲ ਜੀ, ਸਫਾਈਆਂ ਸਫਾਈਆਂ। ਹਾਂਜੀ। ਅੱਛਾ ਜੀ।
ਹਾਂ, ਦੱਸੀ ਗੱਲ ਚੰਗੀ ਹੁੰਦੀ ਆ।
ਬਿਲਕੁਲ ਬਿਲਕੁਲ। ਭਈਆ ਤੀਜੇ ਨੰਬਰ ਤੇ।
ਇਹ ਭਾਈ 15 20 ਤੋਂ 25 ਤੱਕ ਖੜੂਗੀ, ਪਰ ਝੋਟੀ ਕਿਤੇ ਭਾਈ ਸਿਰਾ ਹੀ ਇਹਦੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, 15 ਤੋਂ 20 ਦਿਨ ਲੈ ਜਾਊਗੀ।
ਸ਼ਹਿਦ ਆਉਂਦਿਆ ਥਾਂ ਚੀਪਾ ਸ਼ਹਿਦ ਆਉਂਦਿਆ ਜੀ।
ਅੱਛਾ ਜੀ।
ਇਹਦੀ ਭਾਈ ਪਿੱਛੇ ਦੀ ਥਾਂ ਦੀ ਆਪਣੀ ਫੁੱਲ ਗਰੰਟੀ ਆ।
ਅੱਛਾ ਜੀ।
ਐ ਸ਼ਹਿਦ ਆਉਂਦਿਆ ਟਿੱਪਾਂ 'ਚ ਮੇਰੀ ਗੱਡੀ ਤੋਂ ਲਾਹ ਕੇ ਟਿੱਪ ਲੈ, ਮੇਰੇ ਘਰ ਆਣ ਕੇ ਗੱਡੀ ਲੈ ਕੇ ਆਜੂ ਨਾ, ਥਣਾਂ 'ਚ ਫਾਲਟ ਹੋਵੇ ਆਪਾਂ ਗੱਡੀ ਦਾ ਕਿਰਾਇਆ ਭਾਵੇਂ 5 ਹੋਵੇ 4 ਹੋਵੇ ਦੇਵਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ। ਸੂਆ?
ਸੂਆ ਦੂਜਾ ਸੂਆ ਜੀ।
ਠੀਕ ਹੈ। ਲਓ ਜੀ, ਸੂਆ ਦੂਸਰਾ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਹੈ ਵੀ ਸਿੰਗਲ ਹੱਡੀ ਕਰਮ ਵਾਲੀ।
ਖੋਲੋ। ਆਲੂ ਲੈ ਆ।
ਕਰੋ ਜੀ ਚੈੱਕ, ਇਹ ਵੀ ਜੈਡ ਬਲੈਕ ਆ ਗਈ ਯਾਰ, ਬਹੁਤ ਹੀ ਤਗੜਾ ਕੱਦ ਕਾਠ ਤੇ ਥਣ ਤੋਂ ਜਿਹੜਾ ਬਹੁਤ ਚੰਗਾ ਲੱਗਾ, ਨੋਕ ਵਾਲਾ ਥਣ ਲੱਗਾ ਪਿਆ ਵਾ।
ਇਹਦੀ ਭਾਈ ਮੈਂ ਸਿਫਤ ਕਰਾਂ ਨਾ, ਕਿਸੇ ਨੇ ਤੂੰ ਗਲਤ ਸਿਫਤ ਕਰਦਾ।
ਹਾਂਜੀ। ਅੱਛਾ ਜੀ।
ਇਹਨੇ ਦੁੱਧ 10 11 ਕਿਲੋ ਕੰਡੇ ਵਾਲਾ ਚਵਾਇਆ ਇਹਨੂੰ, 10 ਕਿਲੋ ਕੰਡੇ ਵਾਲਾ, ਲੀਟਰ ਵਾਲਾ।
ਅੱਛਾ ਜੀ।
ਤੇ ਇਹਦੇ ਕੱਲ ਨੂੰ ਅਗਲਾ ਸ਼ਹਿਰ ਆਉਂਦਾ ਤੇ ਪੰਜ ਏਡੀ ਮਜ਼ਾ ਆਉਂਦਾ ਤੇ ਗਾਂਹ ਨਹੀਂ ਜਾਂਦਾ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਜੀ, ਪਹਿਲੇ ਸੂਏ ਜਿਹੜਾ ਦੁੱਧ ਹੈ ਜਿਹੜਾ।
ਮੈਂ ਇਹ ਵੀ ਇਹਦੀ ਗਰੰਟੀ ਦੇਣਾ ਵਾ, ਗੱਡੀ ਲੈ ਕੇ ਕੋਈ ਮੇਰਾ ਵੀਰ ਆ ਜੇ, ਥਣਾਂ 'ਚ ਫਾਲਟ ਹੋਵੇ, ਕੋਈ ਨੁਕਸ ਹੋਵੇ, ਗੱਡੀ ਦਾ ਕਿਰਾਇਆ ਮੈਂ ਦਊਂਗਾ।
ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ।
ਜੇ ਕਿਸੇ ਦੇ ਘਰ, ਇਹ ਵੀ ਮੇਰੀ ਗੱਲ ਸੁਣੋ, ਜੇ ਕਿਸੇ ਦੇ ਘਰ ਜਾ ਕੇ ਸੁੱਕੀ ਤੂੜੀ ਨਾ ਖਾਵੇ ਤਾਂ ਵੀ ਮੇਰੀ ਗਰੰਟੀ, ਤੇ ਵੰਡ ਭਾਵੇਂ ਨਾ ਹੀ ਪਾਵੇ।
ਹਾਂਜੀ। ਅੱਛਾ ਜੀ।
ਇੱਥੋਂ ਤੱਕ ਮੇਰੀ ਗਰੰਟੀ ਹੈ ਜੀ ਫੁੱਲ, ਸੁੱਕੀ ਤੂੜੀ ਤੱਕ।
ਲਓ ਜੀ, ਚਾਰੇ ਤੱਕ ਬਾਈ ਦੀਆਂ ਗਰੰਟੀਆਂ ਵਾ। ਚੱਟੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਜ਼ਿਆਦਾ ਆ ਜੀ ਹਵਾਨੇ ਦੇ, ਫੋਨ ਤੱਕ ਤੱਕ ਹਵਾਨਾ ਜਿਹੜਾ ਸਾਰੇ ਕਵਰ ਕਰੂਗੀ ਕਰਮ ਵਾਲੀ ਤੇ 10 ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਵਾ।
ਆਹ ਵੇਖੋ ਮਗਰ ਮਾਰ ਲਿਆਓ। ਹਾਂ ਹਾਂ, ਇਹ ਨਹੀਂ ਮੈਂ ਹਰਿਆ ਪਾਵੇ, ਕੋਈ ਜਾ ਕੇ ਵੰਡ ਪਾਵੇ, ਸੁੱਕੀ ਤੂੜੀ ਪਾ ਦੇ, ਮੇਰੀ ਮਹੀਂ ਨਾ ਖਾਵੇ ਤੇ ਮੈਂ ਤਾਂ ਵੀ ਗਰੰਟੀ ਮੇਰੀ ਫੁੱਲ।
ਅੱਛਾ ਜੀ। ਠੀਕ ਆ, ਤੇ ਬਾਈ ਇਹਦਾ ਮੁੱਲ ਫਿਰ?
ਇਹ ਭਾਈ ਦੇਣੀ ਆਪਾਂ ਤਿਆਰ ਹੋ ਜੇ ਮਹੀਂ, ਜਿੱਦਾਂ ਗਾਂ ਮੰਨ ਲਓ ਦੀਵਾਲੀ ਦੂਲੀ ਆਉਂਦੀ ਆ, ਫਿਰ ਤਾਂ ਭਾਵੇਂ 85 ਭਾਵੇਂ 90 ਦੀ ਵੇਚ ਦਈਏ।
ਹਾਂਜੀ।
ਹੁਣ ਆਪਾਂ ਹਾਂ ਨਾ 65,000 ਦੀ ਦੇਣੀ ਭਾਈ।
ਅੱਛਾ ਜੀ। 65 ਦੀ?
ਹਾਂ,
ਕੋਈ ਮਾਨਤਾਨ?
ਮਾਨ ਤਾਂ ਤੁਹਾਡਾ ਜੱਗੇ ਵੀ 2000 ਹੋਣਾ, 63,000 ਦੀ ਹਾਂ ਨਾ ਦੇਣੀ ਏ।
ਠੀਕ ਹੈ। ਲਓ ਜੀ, 63,000 ਦੀ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ।
ਹਾਂ, ਪਤਲੀ ਚਮੜੀ ਵੇਖੋ ਕੁੜੀਆਂ, ਬਹਾਨੇ ਉੱਤੇ ਨਾੜਾ ਵੇਖੋ ਕੱਟੇ ਦੇ, ਵੇਖੋ ਮਗਰ ਵੇਖੋ,
ਚੰਮ ਚੁੰਮ ਤੇ ਜਿਹੜੀਆਂ ਨਾੜਾਂ ਨੂੜਾਂ ਕਾਫੀ ਆ ਗਈਆਂ ਤੇ ਚੱਡਾ ਫੇਰ ਚੈੱਕ ਕਰ ਸਕਦੇ ਤੁਸੀਂ, ਤੇ ਥਾਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਇਹ ਵਾਲੇ ਥਾਣ ਦੀ ਚਵਾਈ ਜਿਹੜੀ ਬਹੁਤ ਹੀ ਜ਼ਿਆਦਾ ਨਰਮ ਨਿਕਲਦੀ ਆ।
ਥਾਣ ਵੇਖੋ ਕੀ ਲਗਾਏ, ਸਾਰੀ ਝੋਟੀ ਸੋਹਣੀ ਸਾਫ ਸੁਥਰੀ ਝੋਟੀ ਜਿੰਨੀ ਵੀ ਆ।
ਠੀਕ ਹੈ ਜੀ।
ਹਾਂ, ਡੰਗਰ ਵੀਰ ਜੀ ਆਪਣੇ ਕੋਈ ਵੀ ਸਾਰਾ ਸਿਰ ਤੋਂ ਨਵਾਂ ਹੁੰਦਾ ਹੈਗਾ, ਆਹ ਵਿੱਚ ਸਿਆਲ ਉਹਨੇ ਡੰਗਰ ਨਵਾਂ ਹੀ ਵਿਕਣਾ ਵਾ ਉਹਨਾਂ ਹੀ।
ਲਓ ਬਾਈ, ਬਾਕੀ ਪਸ਼ੂ ਜਿਹੜੇ ਬਾਈ ਦੇ ਕੋਲ ਚੰਗੇ ਆ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਲਓ ਬਾਈ ਜੀ, ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।